ਇੱਕ ਵਾਰ ਇੱਕ ਵਿਅਕਤੀ ਆਪਣੇ ਜੀਵਨ ਤੋਂ ਬਹੁਤ ਦੁਖੀ ਸੀ। ਉਸ ਦੇ ਜੀਵਨ ਵਿੱਚ ਕਈ ਸਮੱਸਿਆਵਾਂ ਸੀ। ਉਹ ਆਪਣੇ ਪਰਿਵਾਰ ਦਾ ਸਹੀ ਤਰੀਕੇ ਨਾਲ ਧਿਆਨ ਨਹੀਂ ਰੱਖ ਪਾ ਰਿਹਾ ਸੀ ਅਤੇ ਕਈ ਵਾਰ ਉਸ ਨੂੰ ਜੀਵਨ ਖਤਮ ਕਰਨ ਦੇ ਖਿਆਲ ਵੀ ਆਉਣ ਲੱਗ ਪਏ ਸੀ। ਉਹ ਕਿਸੇ ਉਪਾਅ ਦੀ ਤਲਾਸ਼ ਵਿੱਚ ਸੀ। ਇਸ ਚਿੰਤਾ ਨਾਲ ਉਹ ਇੱਕ ਮਹਾਤਮਾ ਕੋਲ ਪਹੁੰਚਿਆ ਅਤੇ ਉਸਨੇ ਮਹਾਤਮਾ ਜੀ ਨੂੰ ਕਿਹਾ, ਮੈਨੂੰ ਜੀਵਨ ਵਿੱਚ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੈਂ ਆਪਣੇ ਪਰਿਵਾਰ ਦੀ ਦੇਖਭਾਲ ਵੀ ਸਹੀ ਢੰਗ ਨਾਲ ਨਹੀਂ ਕਰ ਪਾ ਰਿਹਾ। ਮੇਰਾ ਬੁਰਾ ਵਕਤ ਚੱਲ ਰਿਹਾ ਹੈ। ਕਿਰਪਾ ਕਰਕੇ ਮੈਨੂੰ ਇੱਕ ਸੌਖਾ ਉਪਾਅ ਦੱਸੋ ਜਿਸ ਨਾਲ ਮੈਂ ਇਸ ਦੁੱਖ ਵਿੱਚੋਂ ਬਾਹਰ ਨਿਕਲ ਸਕਾਂ। ਮਹਾਤਮਾ ਜੀ ਨੇ ਉਸ ਨੂੰ ਧਿਆਨ ਨਾਲ ਸੁਣਿਆ ਅਤੇ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਤੈਨੂੰ ਇੱਕ ਉਪਾਅ ਦੱਸਾਂਗਾ, ਪਰ ਤੈਨੂੰ ਪਹਿਲਾਂ ਇੱਕ ਛੋਟਾ ਜਿਹਾ ਕੰਮ ਕਰਨਾ ਹੋਵੇਗਾ। ਪਹਾੜੀ ਕੋਲ ਇੱਕ ਮੰਦਰ ਹੈ ਅਤੇ ਉਸ ਦੇ ਕੋਲ ਕੀੜਿਆਂ ਦਾ ਘਰ ਹੈ। ਤੈਨੂੰ ਅਗਲੇ 7 ਦਿਨਾਂ ਤੱਕ ਉੱਥੇ ਜਾਣਾ ਹੈ ਅਤੇ ਬਿਨਾਂ ਕਿਸੇ ਕੀੜੇ ਨੂੰ ਮਾਰੇ ਕੀੜਿਆਂ ਦਾ ਘਰ ਹਰ ਰੋਜ਼ ਤੋੜਨਾ ਹੈ। ਉਹ ਵਿਅਕਤੀ ਇਹ ਸੁਣ ਕੇ ਚੌਂਕ ਗਿਆ ਅਤੇ ਸੋਚਣ ਲੱਗ ਪਿਆ ਕਿ ਇਹ ਕਿਸ ਤਰ੍ਹਾਂ ਦਾ ਕੰਮ ਹੈ, ਪਰ ਉਸਨੇ ਮਹਾਤਮਾ ਦੀ ਗੱਲ ਮੰਨੀ ਅਤੇ ਅਗਲੇ ਦਿਨ ਪਹਾੜੀ ਤੇ ਪਹੁੰਚ ਕੇ ਦੇਖਿਆ ਕਿ ਕੀੜੇ ਆਪਣੇ ਘਰ ਵਿੱਚ ਭੋਜਨ ਇਕੱਠਾ ਕਰ ਰਹੇ ਸਨ। ਉਸ ਦਾ ਮਨ ਕਮਜ਼ੋਰ ਹੋ ਗਿਆ, ਪਰ ਮਹਾਤਮਾ ਦੀ ਗੱਲ ਨੂੰ ਯਾਦ ਕਰਕੇ ਉਸਨੇ ਕੀੜਿਆਂ ਦਾ ਘਰ ਤੋੜ ਦਿੱਤਾ। ਕੀੜੇ ਇੱਧਰ ਉੱਧਰ ਭੱਜਣ ਲੱਗੇ ਤੇ ਉਹ ਦੁਖੀ ਮਨ ਨਾਲ ਘਰ ਵਾਪਿਸ ਆ ਗਿਆ। ਅਗਲੇ ਦਿਨ ਫਿਰ ਉਹ ਪਹਾੜੀ ਤੇ ਗਿਆ ਤੇ ਉਸਨੇ ਦੇਖਿਆ ਕਿ ਕੀੜਿਆਂ ਨੇ ਫਿਰ ਆਪਣਾ ਘਰ ਬਣਾ ਲਿਆ ਹੈ। ਉਸਨੂੰ ਇਹ ਦੇਖ ਕੇ ਹੈਰਾਨੀ ਹੋਈ ਕਿ ਇੰਨੀ ਮਿਹਨਤ ਦੇ ਬਾਵਜੂਦ ਵੀ ਉਹਨਾਂ ਨੇ ਆਪਣਾ ਘਰ ਬਣਾ ਲਿਆ ਹੈ। ਉਸਨੇ ਫਿਰ ਉਹਨਾਂ ਦਾ ਘਰ ਤੋੜ ਦਿੱਤਾ। ਉਹ ਲਗਾਤਾਰ ਇਹ ਕਰਦਾ ਰਿਹਾ, ਪਰ ਕੀੜੇ ਹਰ ਵਾਰ ਆਪਣਾ ਕੰਮ ਕਰਦੇ ਰਹੇ। ਤੀਜੇ ਦਿਨ ਉਸਨੇ ਦੇਖਿਆ ਕਿ ਕੀੜਿਆਂ ਨੇ ਕੁਝ ਦੂਰੀ ਤੇ ਨਵਾਂ ਘਰ ਬਣਾ ਲਿਆ ਸੀ। ਇਸ ਵਾਰੀ ਉਸਨੇ ਗੁੱਸੇ ਵਿੱਚ ਆ ਕੇ ਘਰ ਤੋੜਦੇ ਹੋਏ ਕੁਝ ਕੀੜਿਆਂ ਨੂੰ ਕੁਚਲ ਦਿੱਤਾ ਅਤੇ ਜਦੋਂ ਉਸਨੇ ਦੇਖਿਆ ਤਾਂ ਉਸ ਦਾ ਮਨ ਭਰ ਗਿਆ ਤੇ ਉਹ ਸਮਝ ਨਹੀਂ ਸਕਿਆ ਕਿ ਮਹਾਤਮਾ ਉਸ ਤੋਂ ਇਹ ਕਿਉਂ ਕਰਵਾ ਰਹੇ ਹਨ। ਉਸ ਰਾਤ ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋਇਆ ਤੇ ਅਗਲੇ ਦਿਨ ਉਹ ਕੀੜਿਆਂ ਲਈ ਆਟਾ ਲੈ ਕੇ ਆਇਆ ਅਤੇ ਉਹਨਾਂ ਨੂੰ ਖਵਾਇਆ। ਸੱਤਵੇਂ ਦਿਨ ਉਹ ਵਿਅਕਤੀ ਮਹਾਤਮਾ ਕੋਲ ਪਹੁੰਚਿਆ ਤੇ ਕਿਹਾ, ਮਹਾਤਮਾ ਜੀ, ਮੈਂ ਕੀੜਿਆਂ ਦਾ ਘਰ ਕਈ ਵਾਰ ਤੋੜਿਆ, ਪਰ ਅੰਤ ਵਿੱਚ ਮੈਂ ਖੁਦ ਨੂੰ ਰੋਕ ਨਹੀਂ ਪਾਇਆ। ਮੈਂ ਉਹਨਾਂ ਪ੍ਰਤੀ ਹਮਦਰਦੀ ਮਹਿਸੂਸ ਕੀਤੀ ਅਤੇ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਬੰਦ ਕਰ ਦਿੱਤਾ। ਹੁਣ ਮੈਨੂੰ ਕੋਈ ਰਸਤਾ ਨਹੀਂ ਦਿਖ ਰਿਹਾ ਜਿਸ ਨਾਲ ਮੈਂ ਆਪਣੇ ਬੁਰੇ ਵਕਤ ਵਿੱਚੋਂ ਬਾਹਰ ਆ ਸਕਾਂ। ਮਹਾਤਮਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਮੈਂ ਤੈਨੂੰ ਕੀੜਿਆਂ ਦਾ ਘਰ ਤੋੜਨ ਲਈ ਨਹੀਂ ਭੇਜਿਆ ਸੀ। ਮੈਂ ਚਾਹੁੰਦਾ ਸੀ ਤੁਸੀਂ ਉਹਨਾਂ ਕੋਲੋਂ ਕੁਝ ਸਿੱਖੋ। ਪਹਿਲੀ ਗੱਲ ਤੁਸੀਂ ਦੇਖਿਆ, ਕੀੜਿਆਂ ਦਾ ਘਰ ਹਰ ਵਾਰ ਤੋੜੇ ਜਾਣ ਤੋਂ ਬਾਅਦ ਵੀ ਉਹਨਾਂ ਨੇ ਹਾਰ ਨਹੀਂ ਮੰਨੀ। ਹਰ ਵਾਰ ਕੀੜੇ ਆਪਣਾ ਨਵਾਂ ਘਰ ਬਣਾਉਂਦੇ ਰਹੇ। ਇਹੀ ਜੀਵਨ ਦਾ ਸਭ ਤੋਂ ਵੱਡਾ ਸਬਕ ਹੈ। ਚਾਹੇ ਜਿੰਨੀ ਵਾਰ ਵੀ ਤੁਹਾਡੇ ਜੀਵਨ ਮੁਸੀਬਤਾਂ ਨਾਲ ਭਰ ਜਾਵੇ, ਤੁਸੀਂ ਕਦੇ ਹਾਰ ਨਾ ਮੰਨੋ। ਵਾਰ-ਵਾਰ ਕੋਸ਼ਿਸ਼ ਕਰੋ, ਕਿਉਂਕਿ ਜਿੰਨੀ ਦੇਰ ਤੁਸੀਂ ਹਾਰ ਨਹੀਂ ਮੰਨਦੇ, ਤੁਸੀਂ ਅਸਲ ਵਿੱਚ ਹਾਰਦੇ ਨਹੀਂ। ਉਹਨਾਂ ਅੱਗੇ ਕਿਹਾ, ਦੂਸਰੀ ਸਿੱਖਿਆ ਇਹ ਹੈ ਕਿ ਜਦੋਂ ਬੁਰਾ ਸਮਾਂ ਆਉਂਦਾ ਹੈ ਤਾਂ ਸਾਨੂੰ ਲੱਗਦਾ ਹੈ ਕਿ ਇਹ ਸਮਾਂ ਕਦੇ ਨਹੀਂ ਜਾਵੇਗਾ, ਪਰ ਇਹ ਸਮਾਂ ਵੀ ਇੱਕ ਦਿਨ ਗੁਜ਼ਰ ਜਾਵੇਗਾ। ਜੀਵਨ ਵਿੱਚ ਧੀਰਜ ਅਤੇ ਲਗਾਤਾਰ ਕੋਸ਼ਿਸ਼ ਹੀ ਸਫਲਤਾ ਦਾ ਮੂਲ ਮੰਤਰ ਹੈ। ਤੁਸੀਂ ਕੀੜਿਆਂ ਤੋਂ ਸਿੱਖ ਲਿਆ ਹੈ ਕਿ ਚਾਹੇ ਜੀਵਨ ਵਿੱਚ ਕਿੰਨੀਆਂ ਵੀ ਮੁਸੀਬਤਾਂ ਆਉਣ, ਸਾਨੂੰ ਹਮੇਸ਼ਾ ਅੱਗੇ ਵਧਦਾ ਰਹਿਣਾ ਚਾਹੀਦਾ ਹੈ। ਮਹਾਤਮਾ ਦੀਆਂ ਗੱਲਾਂ ਸੁਣ ਕੇ ਉਹ ਵਿਅਕਤੀ ਸਮਝ ਗਿਆ ਕਿ ਅਸਲ ਵਿੱਚ ਮੁਸੀਬਤਾਂ ਦਾ ਸਾਹਮਣਾ ਕਰਨਾ ਹੀ ਸਫਲਤਾ ਦਾ ਰਸਤਾ ਹੈ। ਉਸ ਨੇ ਮਹਾਤਮਾ ਤੋਂ ਆਗਿਆ ਲਈ ਅਤੇ ਆਪਣੇ ਜੀਵਨ ਨੂੰ ਨਵੇਂ ਉਤਸ਼ਾਹ ਅਤੇ ਆਤਮ ਵਿਸ਼ਵਾਸ ਨਾਲ ਜੀਵਨ ਨੂੰ ਜਿਉਣ ਦਾ ਸੰਕਲਪ ਲਿਆ।